ਸਤਿ ਸ਼੍ਰੀ ਅਕਾਲ ਜੀ, PTC news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਨੀਲਮ ਸ਼ਰਮਾ। ਬੁਲੇਟਿਨ ਦਾ ਆਗਾਜ਼ ਕਰਾਂਗੇ ਵੱਡੀ ਖਬਰ ਦੇ ਨਾਲ। ਕੌਮੀ ਇਨਸਾਫ ਮੋਰਚੇ ਬਾਰੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਵੱਡਾ ਬਿਆਨ ਸਾਹਮਣੇ। ਉਹਨਾਂ ਕਿਹਾ ਕਿ ਕੌਮੀ ਇਨਸਾਫ ਮੋਰਚੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ, ਮੋਰਚੇ ਦੇ ਕੁਝ ਆਗੂ ਮੇਰੇ ਬਾਰੇ ਗਲਤ ਬਿਆਨਬਾਜ਼ੀ ਕਰ ਰਹੇ ਨੇ। ਪਟਿਆਲਾ ਦੇ ਡੈਂਟਲ ਹਸਪਤਾਲ ਵਿੱਚ ਚੈੱਕਅਪ ਲਈ ਆਏ ਭਾਈ ਰਾਜੋਆਣਾ ਨੇ ਇਹ ਖੁਲਾਸਾ ਕੀਤਾ ਹੈ। ਕੌਮੀ ਇਨਸਾਫ ਮੋਰਚੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ, ਰਾਜੋਆਣਾ ਦਾ ਇਹ ਕਹਿਣਾ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮੋਰਚੇ ਦੇ ਕੁਝ ਆਗੂ ਮੇਰੇ ਬਾਰੇ ਗਲਤ ਬਿਆਨਬਾਜ਼ੀ ਕਰ ਰਹੇ ਨੇ, ਮੇਰਾ ਕੋਈ ਸਬੰਧ ਨਹੀਂ ਹੈ ਮੋਰਚੇ ਦੇ ਨਾਲ। ਤੇ ਇੱਥੇ ਦੱਸ ਦਈਏ ਕਿ ਪਟਿਆਲਾ ਦੇ ਡੈਂਟਲ ਹਸਪਤਾਲ ਵਿੱਚ ਚੈੱਕਅਪ ਲਈ ਆਏ ਭਾਈ ਰਾਜੋਆਣਾ ਨੇ ਇਹ ਖੁਲਾਸਾ ਕੀਤਾ। ਕੌਮੀ ਇਨਸਾਫ ਮੋਰਚੇ ਬਾਰੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਇਹ ਵੱਡਾ ਬਿਆਨ ਸਾਹਮਣੇ ਆਇਆ। ਕੌਮੀ ਇਨਸਾਫ ਮੋਰਚੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ, ਇਹ ਕਹਿਣਾ ਹੈ ਰਾਜੋਆਣਾ ਦਾ। ਕੌਮੀ ਇਨਸਾਫ ਮੋਰਚੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ, ਮੋਰਚੇ ਦੇ ਕੁਝ ਆਗੂ ਮੇਰੇ ਬਾਰੇ ਗਲਤ ਬਿਆਨਬਾਜ਼ੀ ਕਰ ਰਹੇ ਨੇ। ਤੇ ਪਟਿਆਲਾ ਦੇ ਡੈਂਟਲ ਹਸਪਤਾਲ ਵਿੱਚ ਚੈੱਕਅਪ ਲਈ ਭਾਈ ਰਾਜੋਆਣਾ ਆਏ ਸਨ, ਜਿਸ ਦੌਰਾਨ ਉਹਨਾਂ ਇਹ ਵੱਡਾ ਖੁਲਾਸਾ ਕੀਤਾ। ਵੱਡਾ ਬਿਆਨ ਆਇਆ ਕੌਮੀ ਇਨਸਾਫ ਮੋਰਚੇ ਬਾਰੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕਿ ਕੌਮੀ ਇਨਸਾਫ ਮੋਰਚੇ ਨਾਲ ਮੇਰਾ ਕੋਈ ਸਬੰਧ ਨਹੀਂ ਹੈ।
ਮੋਰਚੇ ਬਾਰੇ ਸਾਡੇ ਘਰ ਦੇ ਸਪਸ਼ਟ ਕਰ ਚੁੱਕਿਆ, ਮੇਰਾ ਮੋਰਚੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹੜੇ ਮੋਰਚੇ ਵਿੱਚ ਬੈਠੇ ਅਮਰ ਸਿੰਘ ਚਾਰ ਏਜੰਸੀਆਂ ਕਰਨ ਦਾ, ਉਹਦਾ ਬਾਪੂ ਆ, ਹਾਂਜੀ ਹਾਂਜੀ, ਇਹਨਾਂ ਨੇ ਮੇਰੇ ਖਿਲਾਫ ਬਹੁਤ ਘਟੀਆ ਬਿਆਨਬਾਜ਼ੀ ਕੀਤੀ ਆ
ਪਿੱਛੇ ਯਾਰ, ਪਲੀਜ਼ ਸਾਈਡ, ਜੀ।
ਕੀ ਕਹਿਣਾ ਚਾਹੁੰਦੇ ਭਾਈ?
ਸੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਉਸ ਸਮੇਂ ਦੀਆਂ ਤਸਵੀਰਾਂ ਨੇ ਜਦੋਂ ਪਟਿਆਲਾ ਵਿੱਚ ਡੈਂਟਲ ਹਸਪਤਾਲ ਵਿੱਚ ਚੈੱਕਅਪ ਲਈ ਭਾਈ ਰਾਜੋਆਣਾ ਆਏ ਸਨ ਤੇ ਇਸ ਦੌਰਾਨ ਖੁਲਾਸਾ ਉਹਨਾਂ ਕੀਤਾ ਹੈ। ਤੇ ਸਾਡੇ ਨਾਲ ਸਾਡੇ ਸਹਿਯੋਗੀ ਗਗਨ ਜੁੜ ਗਏ ਨੇ। ਗਗਨ, ਇਹ ਵੱਡਾ ਬਿਆਨ ਸਾਹਮਣੇ ਆਇਆ ਕੌਮੀ ਇਨਸਾਫ ਮੋਰਚੇ ਬਾਰੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਕਿ ਕੌਮੀ ਇਨਸਾਫ ਮੋਰਚੇ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੈ। ਜੀ।
ਜੀ ਬਿਲਕੁਲ ਨੀਲਮ, ਜਿਸ ਤਰੀਕੇ ਦੇ ਨਾਲ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਅੱਜ ਸਰਕਾਰੀ ਡੈਂਟਲ ਕਾਲਜ ਹਸਪੀਟਲ ਜਿੱਥੇ ਆਏ ਸਨ, ਉੱਥੇ ਉਹਨਾਂ ਨੇ ਆਪਣੇ ਦੰਦਾਂ ਦਾ ਚੈੱਕਅਪ ਕਰਾਇਆ ਔਰ ਮੀਡੀਆ ਨੂੰ ਇਹਦੀ ਭਿਣਕ ਲੱਗ ਗਈ ਔਰ ਮੀਡੀਆ ਜਦੋਂ ਇਕੱਤਰ ਹੋਇਆ ਤਾਂ ਮੀਡੀਆ ਨਾਲ ਗੈਰ ਰਸਮੀ ਗੱਲ ਜਾਂਦਿਆਂ ਦੇ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਕੌਮੀ ਇਨਸਾਫ ਮੋਰਚੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਹੈਗਾ ਔਰ ਇਸ ਤਰੀਕੇ ਨਾਲ ਉਹਨਾਂ ਸਾਫ਼ ਇਹ ਵੀ ਕੀਤਾ ਕਿ ਉਹ ਅਕਾਲੀ ਹਨ, ਅਕਾਲੀ ਹੀ ਰਹਿਣਗੇ। ਔਰ ਮੋਰਚੇ ਦੇ ਪ੍ਰਬੰਧਕਾਂ ਉੱਤੇ ਵੀ ਸਵਾਲ ਖੜੇ ਉਹਨਾਂ ਨੇ ਕਰਦੇ ਨਜ਼ਰ ਆਏ ਕਿ ਮੋਰਚੇ ਪ੍ਰਬੰਧਕ ਸਪਸ਼ਟ ਕਰਨ ਉਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹਨ, ਉਹਨਾਂ ਦਾ ਜਿਹੜੀ ਵਿਚਾਰਧਾਰਾ ਹੈਗੀ ਹੈ ਉਹ ਕਿਸ ਨਾਲ ਸੰਬੰਧ ਰੱਖਦੀ ਹੈ। ਇਹਦੇ ਵਾਸਤੇ ਵੱਡੇ ਸਵਾਲ ਜਿਹੜੇ ਨੇ ਕੌਮੀ ਇਨਸਾਫ ਮੋਰਚੇ ਉੱਤੇ ਵੀ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਇਹ ਆਪਣੇ ਪੱਖ ਬਾਰੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਜਿਹੜੇ ਨੇ ਪਹਿਲਾਂ ਹੀ ਸਪਸ਼ਟ ਕਰ ਚੁੱਕੇ, ਕਿਉਂਕਿ ਉਹਨਾਂ ਦੀ ਜਿਹੜੀ ਮੂੰਹ ਬੋਲੀ ਭੈਣ ਹੈ ਕਮਲਜੀਤ ਕੌਰ, ਉਹਨਾਂ ਨੇ 2 ਦਿਨ ਪਹਿਲਾਂ ਫੇਸਬੁੱਕ ਤੇ ਪੋਸਟ ਪਾਈ ਸੀ ਤੇ ਸਪਸ਼ਟ ਕੀਤਾ ਸੀ, ਤਾਂ ਕੌਮੀ ਇਨਸਾਫ ਮੋਰਚੇ ਉੱਤੇ ਸਵਾਲ ਵੀ ਖੜੇ ਕੀਤੇ ਸੀਗੇ। ਕੁੱਲ ਮਿਲਾ ਕੇ ਆਪਾਂ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਕੁਝ ਲੋਕ ਜਗਤਾਰ ਸਿੰਘ ਹਵਾਰਾ ਦੇ ਖੈਰਖਾਹ ਬਣੇ ਹੋਏ ਨੇ, ਉਹ ਤੇ ਉਹਨਾਂ ਦੀ ਬੋਲੀ ਬੋਲਦੇ ਨੇ, ਉਹਨਾਂ ਦੇ ਬੋਲੀ ਬੋਲਦੇ ਹੋਏ ਰਾਜੋਆਣਾ ਦੇ ਖਿਲਾਫ ਵੀ ਬੋਲਦੇ ਨੇ ਔਰ ਰਾਜੋਆਣਾ ਦੀ ਨੁਕਤਾਚੀਨੀ ਵੀ ਕਰਦੇ ਨੇ, ਜਿਸ ਤੋਂ ਉਹਨਾਂ ਨੇ ਪਲਟਵਾਰ ਕਰਦੇ ਹੋਏ ਕਿਹਾ ਕਿ ਆਪਣਾ ਜਿਹੜਾ ਸਪਸ਼ਟੀਕਰਨ ਦੇਣ, ਕੌਮੀ ਇਨਸਾਫ ਮੋਰਚਾ ਕਿਸ ਪਾਰਟੀ ਨਾਲ ਸੰਬੰਧ ਰੱਖਦੇ ਨੇ। ਜੀ ਨੀਲਮ।
ਗਗਨ, ਗਲਤ ਬਿਆਨਬਾਜ਼ੀ ਦਾ ਜੋ ਹੈ ਜ਼ਿਕਰ ਕਰਦੇ ਵੀ ਇੱਥੇ ਨਜ਼ਰ ਆਏ ਰਾਜੋਆਣਾ, ਉਸ ਦੇ ਬਾਰੇ ਥੋੜੀ ਜਾਣਕਾਰੀ ਚਾਹਾਂਗੇ ਕਿ ਜੋ ਕੌਮੀ ਇਨਸਾਫ ਮੋਰਚੇ ਦੇ ਆਗੂਆਂ ਨੇ ਜੋ ਬਿਆਨ ਦਿੱਤੇ, ਉਹਨਾਂ ਨੂੰ ਜੋ ਗਲਤ ਲੱਗਿਆ ਉਹਦੇ ਵਿੱਚ। ਜੀ।
ਬਿਲਕੁਲ, ਉਹਨਾਂ ਨੇ ਜਿਹੜੇ ਕੌਮੀ ਇਨਸਾਫ ਮੋਰਚੇ ਦੇ ਆਗੂ ਨੇ, ਉਹਨਾਂ ਨੇ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਅਕਾਲੀ ਦਲ ਨਾਲ ਸੰਬੰਧਿਤ ਦੱਸਿਆ ਸੀਗਾ ਤੇ ਇਸ ਦਾ ਪਲਟਵਾਰ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਉਹ ਅਕਾਲੀ ਹਨ, ਅਕਾਲੀ ਹੀ ਰਹਿਣਗੇ ਤੇ ਉਹਨਾਂ ਦੇ ਕ੍ਰੈਡੈਂਸ਼ੀਅਲਸ ਬਾਰੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ। ਕੌਮੀ ਇਨਸਾਫ ਮੋਰਚਾ ਕਿਸ ਤਰ੍ਹਾਂ ਨਾਲ ਸੰਬੰਧਿਤ ਹਨ, ਕਿਹੜੀ ਪਾਰਟੀ ਨਾਲ, ਕਿਹੜੀ ਰਾਜਨੀਤਿਕ ਪਾਰਟੀ ਦਾ ਪੱਖ ਪੂਰੇ ਹਨ ਔਰ ਉਹਨਾਂ ਨੇ ਇਹ ਵੀ ਸਾਫ਼ ਕਰਤਾ ਕਿ ਉਹਨਾਂ ਦਾ ਕੌਮੀ ਇਨਸਾਫ ਮੋਰਚੇ ਨਾਲ ਕੋਈ ਸੰਬੰਧ ਨਹੀਂ। ਔਰ ਜਿਵੇਂ ਉਹਨਾਂ ਨੇ ਜਿਸ ਬਿਆਨ ਦੀ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਕੌਮੀ ਇਨਸਾਫ ਮੋਰਚੇ ਦੇ ਕੁਝ ਆਗੂਆਂ ਵੱਲੋਂ ਉਹਨਾਂ ਦੇ ਨੁਕਤਾਚੀਨੀ ਕੀਤੀ ਸੀ, ਉਹਨਾਂ ਨੂੰ ਅਕਾਲੀ ਕਿਹਾ ਸੀਗਾ ਤੇ ਉਸ ਤੋਂ ਪਲਟਵਾਰ ਰਾਜ ਕਰਦੇ ਹੋਏ ਨਜ਼ਰ ਭਾਈ ਬਲਵੰਤ ਸਿੰਘ ਰਾਜੋਆਣਾ ਨਜ਼ਰ ਆਏ। ਜੀ ਨੀਲਮ।
ਗਗਨ, ਸਥਿਤੀ ਸਪਸ਼ਟ ਕਰਨ ਦੀ ਇੱਥੇ ਗੱਲ ਆਖੀ ਗਈ। ਇਸ ਤੋਂ ਪਹਿਲਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਭੈਣ ਵੱਲੋਂ ਵੀ ਇੱਕ ਲੰਮਾ ਫੇਸਬੁੱਕ ਪੋਸਟ ਕੀਤਾ ਗਿਆ ਸੀ, ਉਸ ਵਿੱਚ ਸਿੱਧਾ ਤੌਰ ਤੇ ਜ਼ਿਕਰ ਕੀਤਾ ਗਿਆ ਸੀ ਕਿ ਤੁਸੀਂ ਪੰਜਾਬ ਲਈ ਕੀ ਕੀਤਾ, ਉਸ ਦੇ ਬਾਰੇ ਵੀ ਦੱਸੋ।
ਨਿਸ਼ਚਿਤ ਤੌਰ ਤੇ ਜਿਵੇਂ ਜਿਸ ਤਰੀਕੇ ਨਾਲ 28 ਸਾਲ ਹੋ ਗਏ ਭਾਈ ਬਲਵੰਤ ਸਿੰਘ ਰਾਜੋਆਣਾ ਪਟਿਆਲਾ ਦੀ ਸੈਂਟਰਲ ਜੇਲ੍ਹ 'ਚ ਬੰਦ ਹਨ ਔਰ ਇਹ ਸੁਭਾਵਿਕ ਹੈ ਕਿ ਜੋ ਉਹਨਾਂ ਦੀ ਜਿਹੜੀ ਭੈਣ ਹੈ ਕਿ ਕਮਲਜੀਤ ਕੌਰ ਨੇ ਇਹ ਵੀ ਸਵਾਲ ਖੜੇ ਕੀਤੇ ਕੌਮੀ ਇਨਸਾਫ ਮੋਰਚੇ ਉਹਨਾਂ ਨੇ ਕਿ ਸਿੱਖ ਪੰਥ ਲਈ ਉਹਨਾਂ ਨੇ ਕੀ ਯੋਗਦਾਨ ਕੀਤਾ ਹੈ, ਕੀ ਦੇਣ ਹੈਗੀ ਹੈ, ਇਹਦੇ ਸਵਾਲ ਵੀ ਕਮਲਦੀਪ ਕੌਰ ਨੇ ਖੜੇ ਕੀਤੇ ਸਨ।
ਜੀ
ਅੱਜ ਉਹ ਸਵਾਲਾਂ ਦੀ ਜਿਹੜੀ ਪੁਖਤਾ ਭਾਈ ਬਲਵੰਤ ਸਿੰਘ ਰਾਜੋਆਣਾ ਖੁਦ ਕਰਕੇ ਨੇ, ਕਿਉਂਕਿ ਉਹਨਾਂ ਨੇ ਵੀ ਖੁਦ ਸਵਾਲ ਕਰ ਦਿੱਤੇ ਕੌਮੀ ਇਨਸਾਫ ਮੋਰਚੇ ਦੀ ਕ੍ਰੈਡੈਂਸ਼ੀਅਲ ਆਪਣੇ ਬਾਰੇ ਦੱਸੋ, ਕਿਹੜੀ ਪਾਰਟੀ ਨਾਲ ਸੰਬੰਧਿਤ ਹਨ ਔਰ ਇੱਕ ਤਰ੍ਹਾਂ ਦਾ ਇੱਕ ਕਟਹਿਰੇ 'ਚ ਕੌਮੀ ਇਨਸਾਫ ਮੋਰਚੇ ਨੂੰ ਖੜਾ ਕਰ ਦਿੱਤਾ ਹੈ। ਜੀ ਨੀਲਮ।
ਜੀ ਬਿਲਕੁਲ ਗਗਨ, ਪਰ ਇੱਥੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੌਮੀ ਇਨਸਾਫ ਮੋਰਚੇ ਵੱਲੋਂ ਕੀਤੀ ਜਾ ਰਹੀ ਹੈ, ਪਰ ਨਾਲ ਹੀ ਇਹ ਵੀ ਵੇਖਿਆ ਜਾ ਰਿਹਾ ਹੈ ਕਿ ਉਹ ਬਿਆਨਬਾਜ਼ੀ ਜੋ ਨੇ ਉਹ ਕਿਤੇ ਨਾ ਕਿਤੇ ਗਲਤ ਕਰ ਰਹੇ ਨੇ।
ਨਿਸ਼ਚਿਤ ਤੌਰ ਤੇ ਜੋ ਭਾਈ ਬਲਵੰਤ ਸਿੰਘ ਰਾਜੋਆਣਾ ਜਾਂ ਉਹਨਾਂ ਦੀ ਭੈਣ ਕਮਲਦੀਪ ਕੌਰ ਨੇ ਇਲਜ਼ਾਮ ਕੌਮੀ ਇਨਸਾਫ ਮੋਰਚੇ ਤੇ ਲਾਏ ਨੇ, ਉਹ ਵੱਡੇ ਸਵਾਲ ਖੜੇ ਹੁੰਦੇ ਨੇ। ਨਾਲੇ ਤੁਹਾਨੂੰ ਨੀਲਮ ਇਹ ਵੀ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਫੀ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੁਹਿੰਮ ਵੀ ਚਲਾਈ ਜਾ ਰਹੀ, ਦਸਤਖਤੀ ਮੁਹਿੰਮ ਵੀ ਸ਼ੁਰੂ ਕੀਤੀ ਗਈ ਹੈ ਔਰ ਇਹ ਸਾਰੇ ਦਸਤਖਤ ਕਰਕੇ ਫਾਰਮ ਕਰਕੇ ਰਾਸ਼ਟਰਪਤੀ ਨੂੰ ਭੇਜੇ ਜਾਣੇ ਨੇ ਔਰ ਇੱਕ ਪਿੰਡ ਪਿੰਡ ਪੱਧਰ ਤੱਕ ਜਿਹੜੀ ਇਹ ਮੁਹਿੰਮ ਚਲਾਈ ਜਾ ਰਹੀ ਹੈ।
ਜੀ ਜੀ
ਉਹ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਜਿਹੜੀ ਕੋਸ਼ਿਸ਼ਾਂ ਨੇ ਉਹ ਲਗਾਤਾਰ ਜਾਰੀ ਨੇ।
ਜੀ ਗਗਨ, ਫਿਲਹਾਲ ਤਮਾਮ ਜਾਣਕਾਰੀ ਦੇ ਲਈ ਬਹੁਤ-ਬਹੁਤ ਸ਼ੁਕਰੀਆ। ਸੋ ਕੌਮੀ ਇਨਸਾਫ ਮੋਰਚੇ ਬਾਰੇ ਭਾਈ ਬਲਵੰਤ ਸਿੰਘ ਰਾਜੋਆਣਾ ਦਾ ਵੱਡਾ ਬਿਆਨ ਸਾਹਮਣੇ ਹੈ ਕਿ ਕੌਮੀ ਇਨਸਾਫ ਮੋਰਚੇ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੈ। ਕੀ ਕਿਹਾ ਭਾਈ ਬਲਵੰਤ ਸਿੰਘ ਰਾਜੋਆਣਾ ਨੇ, ਆਓ ਤੁਹਾਨੂੰ ਮੁੜ ਤੋਂ ਸੁਣਾਉਂਦੇ ਹਾਂ।
ਮੋਰਚੇ ਬਾਰੇ ਸਾਡੇ ਘਰ ਦੇ ਸਪਸ਼ਟ ਕਰ ਚੁੱਕਿਆ, ਮੇਰਾ ਮੋਰਚੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹੜੇ ਮੋਰਚੇ ਵਿੱਚ ਬੈਠੇ ਅਮਰ ਸਿੰਘ ਚਾਹਲ
ਪਿੱਛੇ ਯਾਰ,
ਉਹਦਾ ਬਾਪੂ ਆ, ਹਾਂਜੀ ਹਾਂਜੀ, ਇਹਨਾਂ ਨੇ ਮੇਰੇ ਖਿਲਾਫ ਬਹੁਤ ਵੱਡੀ ਬਿਆਨਬਾਜ਼ੀ ਕੀਤੀ ਆ
ਜੀ। ਕੀ ਕਹਿਣਾ ਚਾਹੁੰਦੇ ਭਾਈ?
ਮੋਰਚੇ ਬਾਰੇ ਸਾਡੇ ਘਰ ਦੇ ਸਪਸ਼ਟ ਕਰ ਚੁੱਕਿਆ, ਮੇਰਾ ਮੋਰਚੇ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹੜੇ ਮੋਰਚੇ ਵਿੱਚ ਬੈਠੇ ਅਮਰ ਸਿੰਘ ਚਾਹਲ
ਪਿੱਛੇ ਯਾਰ,
ਉਹਦਾ ਬਾਪੂ ਆ,
ਹਾਂਜੀ ਹਾਂਜੀ,
ਇਹਨਾਂ ਨੇ ਮੇਰੇ ਖਿਲਾਫ ਬਹੁਤ ਵੱਡੀ ਬਿਆਨਬਾਜ਼ੀ ਕੀਤੀ ਆ
ਜੀ।